ਸੱਚੇ ਪਾਤਸ਼ਾਹ ਨੇ ਦੱਸਿਆ ਕਿ ਸਾਡੇ ਸਰੀਰ ਨੂੰ ਚਲਾਉਣ ਵਾਲੇ ਜਿਹੜੇ ਪੰਜ ਗਿਆਨ ਇੰਦਰੇ ਹਨ, ਇਹ ਸਰੀਰ ਪ੍ਰਭੂ ਦੀ ਜੋਤ ਨਾਲ ਹੀ ਚੱਲਦਾ ਹੈ। ਜਿੰਨੀ ਦੇਰ ਇਸ ਦੇ ਅੰਦਰ ਪਰਮਾਤਮਾ ਆਪਣੀ ਸਤਾ ਜੋਤ ਨੂੰ ਟਿਕਾਈ ਰੱਖਦਾ ਤੇ ਇਹ ਚੱਲਦਾ ਰਹਿੰਦਾ ਹੈ। ਪਰ ਇਹ ਜੀਵ ਹੈ ਜਿਹੜਾ, ਇਹ ਸਿਮਰਨ ਨੂੰ ਛੱਡ ਦਿੰਦਾ ਹੈ, ਪਰਮਾਤਮਾ ਦਾ ਸਿਮਰਨ ਨਹੀਂ ਕਰਦਾ। ਸਿਮਰਨ ਹੀ ਇੱਕ ਆਪਣੇ ਸਰੀਰ ਦਾ ਧੁਰਾ ਹੈ। ਭਾਗਾਂ ਵਾਲੇ, ਕੋਈ ਟੁੱਟ ਜਾਂਦਾ ਹੈ ਤੇ ਗੱਡਾ ਡਿੱਗ ਜਾਂਦਾ ਹੈ। ਇਹ ਜਿਹੜੇ ਪੰਜ ਗਿਆਨ ਇੰਦਰੇ ਨੇ ਸਾਡੇ, ਇਹ ਗੁਰੂ ਦੀ ਮੱਤ ਤੋਂ ਬਿਨਾਂ, ਗੁਰੂ ਦੇ ਸਿਮਰਨ ਤੋਂ ਬਿਨਾਂ, ਇਹ ਜਿਹੜੇ ਪੰਜ ਗਿਆਨ ਇੰਦਰੇ ਨੇ, ਇਹ ਆਪ ਹੁਦਰੇ ਹੋ ਜਾਂਦੇ ਨੇ। ਭਾਵ ਕਿ ਆਪਣੀ ਮਨਮਰਜ਼ੀ ਕਰਦੇ ਨੇ। ਅੱਖਾਂ ਆਪਣੀ ਮਰਜ਼ੀ ਕਰਦੀਆਂ, ਕੰਨ ਆਪਣੀ ਮਰਜ਼ੀ ਕਰਦੇ ਨੇ ਤੇ ਰਸਨਾ ਆਪਣੀ ਮਰਜ਼ੀ ਕਰਦੀ ਹੈ। ਇਸ ਤਰ੍ਹਾਂ ਗੁਰੂ ਦੀ ਮੱਤ ਨੂੰ ਨਾ ਧਾਰਨ ਕੀਤਿਆਂ ਹੀ ਇਹ ਸਾਡੇ ਗਿਆਨ ਇੰਦਰੇ ਨੇ ਜਿਹੜੇ ਬਾਗੀ ਹੋ ਜਾਂਦੇ ਨੇ। ਜਦੋਂ ਇਹ ਬਾਗੀ ਹੋਏ ਤੇ ਭਾਗਾਂ ਵਾਲਿਓ, ਇਸ ਮਨੁੱਖ ਦੇ ਜੀਵਨ ਦੀ ਚਾਲ ਹੈ ਜਿਹੜੀ ਉਲਟੀ ਹੋ ਜਾਂਦੀ ਹੈ, ਉਲਟੀ ਹੋ ਜਾਂਦੀ ਹੈ। ਉਲਟੀ ਤੋਂ ਭਾਵ ਹੈ ਕਿ ਇਸ ਨੇ ਚੱਲਣਾ ਤਾਂ ਸੀ ਨਿਰੰਕਾਰ ਵਾਲੇ ਪਾਸੇ ਨੂੰ, ਇਹ ਸੰਸਾਰ ਵਾਲੇ ਪਾਸੇ ਚੱਲ ਪੈਂਦਾ ਹੈ। ਇਸ ਦੀ ਜਿਹੜੀ ਚਾਲ ਹੈ ਉਹ ਉਲਟੀ ਹੋ ਜਾਂਦੀ ਹੈ। ਆਤਮਿਕ ਜੀਵਨ ਜਿਹੜਾ ਹੈ ਇਸ ਦਾ ਢਹਿ ਢੇਰੀ ਹੋ ਜਾਂਦਾ ਹੈ ਤੇ ਇਸ ਦੇ ਜਿਹੜੇ ਇੰਦਰੇ ਨੇ ਉਹ ਮਾੜੇ ਕੰਮਾਂ ਦੇ ਵਿੱਚ ਪ੍ਰਵਿਰਤ ਹੋ ਜਾਂਦੇ ਨੇ। ਮਾੜੇ ਕੰਮਾਂ ਦੇ ਵਿੱਚ ਪ੍ਰਵਿਰਤ ਹੋਣ ਕਰਕੇ ਸਿਮਰਨ ਕੋਈ ਹੈ ਨਹੀਂ, ਧੁਰਾ ਟੁੱਟ ਗਿਆ। ਮਾੜੇ ਕਰਮਾਂ ਦਾ ਭਾਰ ਫਿਰ ਇਸ ਗੱਡੇ ਤੇ ਲੱਦਿਆ ਜਾਂਦਾ ਹੈ, ਮਨੁੱਖਾ ਸਰੀਰ ਦੇ ਵਿੱਚ ਲੱਦਿਆ ਜਾਂਦਾ ਹੈ ਤੇ ਜਿਹੜਾ ਮਨੁੱਖਾ ਸਰੀਰ ਹੈ ਫਿਰ ਇਸ ਦਾ ਢਹਿ ਢੇਰੀ ਹੋ ਜਾਂਦਾ ਹੈ। ਜਦੋਂ ਮਨੁੱਖ ਜਦੋਂ ਇਹ ਇੰਦਰੇ ਵਸ ਵਿੱਚ ਨਾ ਰਹਿਣ ਤਾਂ ਇਸ ਦਾ ਆਤਮਿਕ ਜੀਵਨ ਵੀ ਖਤਮ ਹੋ ਜਾਂਦਾ ਹੈ, ਮਨੁੱਖਾ ਜੀਵਨ ਵੀ ਇਸ ਦਾ ਢਹਿ ਢੇਰੀ ਹੋ ਜਾਂਦਾ ਹੈ। ਤੇ ਇਸ ਕਰਕੇ ਜਿਹੜੇ ਇਹ ਗੱਡੇ ਨੂੰ ਲੱਗੇ ਹੋਏ ਪੰਜ ਗਿਆਨ ਇੰਦਰੇ, ਜਿਨ੍ਹਾਂ ਨੂੰ ਸਤਿਗੁਰੂ ਬਲਦ ਕਹਿੰਦੇ ਨੇ, ਜਿਨ੍ਹਾਂ ਨੂੰ ਵੈਲ ਆਖਿਆ, ਇਹ ਕੇਵਲ ਤੇ ਕੇਵਲ ਸਾਡੇ ਵੱਸ ਦੇ ਵਿੱਚ ਹੋਣੇ ਚਾਹੀਦੇ ਨੇ। ਜੇ ਵੱਸ ਤੋਂ ਬਾਹਰ ਹੋ ਗਏ, ਜੇ ਹੁਣ ਗੱਡੇ ਦੇ ਬਲਦ ਹੀ ਬਾਹਰ ਹੋ ਜਾਣ, ਆਪਣੇ ਵੱਸ ਤੋਂ ਦੌੜ ਜਾਣ, ਆਪਣੇ ਵੱਸ ਵਿੱਚ ਨਾ ਰਹਿਣ, ਤੇ ਗੱਡੇ ਨੂੰ ਤੇ ਸੁੱਟ ਦੇਣਗੇ ਕਿਤੇ। ਇਸੇ ਤਰ੍ਹਾਂ ਇਹ ਜਿਹੜਾ ਸਾਡਾ ਸਾਡੇ ਇੰਦਰੇ ਨੇ ਵੱਸ ਵਿੱਚ ਨਾ ਹੋਣ ਕਰਕੇ ਸਾਡਾ ਜਿਹੜਾ ਇਹ ਮਨੁੱਖਾ ਜੀਵਨ ਹੈ ਇਹ ਢਹਿ ਢੇਰੀ ਹੋ ਜਾਂਦਾ ਹੈ ਤੇ ਇਸ ਮਨੁੱਖਾ ਜੀਵਨ ਦਾ ਅਸੀਂ ਕੋਈ ਲਾਭ ਨਹੀਂ ਪ੍ਰਾਪਤ ਕਰਦੇ। ਕੇਵਲ ਤੇ ਕੇਵਲ ਇਹ ਮਨੁੱਖਾ ਜੀਵਨ ਜਿਹੜਾ ਸਾਡਾ ਉਲਟ ਰਸਤੇ ਚੱਲਦਾ ਹੋਇਆ ਅਸੀਂ ਜ਼ਿੰਦਗੀ ਦੀ ਬਾਜੀ ਹਾਰ ਜਾਂਦੇ ਹਾਂ।
ਤੇ ਜਿਹੜੇ ਇੰਦਰੇ ਨੇ ਉਹ ਗਲਤ ਕੰਮਾਂ ਦੇ ਵਿੱਚ ਪਰਵਿਰਤ ਹੋ ਜਾਂਦੇ ਨੇ। ਤੇ ਜੋ ਸਤਿਗੁਰੂ ਕਹਿੰਦੇ ਨੇ, ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਇਹ ਬੰਦਾ ਹੈ ਜਿਹੜਾ ਉਹ ਜ਼ਿੰਦਗੀ ਦੀ ਬਾਜੀ ਹਾਰ ਜਾਂਦਾ।